ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਏ। ਅੱਜ ਦੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਸੱਜਣੋ ਤਰਨਤਾਰਨ। ਬਾਈ ਨਿਸ਼ਾਨ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਚਾਰ ਵਹਿੜਾਂ ਲੈ ਕੇ ਆਇਆ, ਚੌਂ ਦੀ ਡਿਟੇਲ ਲੈ ਕੇ ਸਾਂਝੀ ਕਰਦੇ ਹਾਂ, ਐਂਡ ਤੱਕ ਜ਼ਰੂਰ ਬਣੇ ਰਹੋ ਤੇ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ ਜੀ।
ਨੀਂਦ ਪਾ ਦੇ ਕਾਲੀ ਚਿੱਟੀ ਤੇ ਚਿੱਟੀ ਦੇ ਨਾਲ।
ਤੇ ਆਓ ਕਰੀਏ ਗੱਲਬਾਤ ਬਾਈ ਨਿਸ਼ਾਨ ਨਾਲ, ਪੁੱਛੀਏ ਅੱਜ ਦੇ ਭਾਅ ਪੱਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਜੀ?
ਕਿਰਪਾ ਵੀਰ ਜੀ, ਤੁਸੀਂ ਸੁਣਾਓ।
ਵਧੀਆ ਜੀ। ਨਾਮ ਜੀ?
ਵੀਰ ਜੀ ਨਿਸ਼ਾਨ ਸਿੰਘ।
ਪਿੰਡ ਤੇ ਜ਼ਿਲ੍ਹਾ ਤੇ ਤਹਿਸੀਲ?
ਪਿੰਡ ਮਾਣਾ, ਤਹਿਸੀਲ ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਹੈ। Mobile number?
8437520016, 996868035।
ਠੀਕ ਹੈ, ਦੋਵੇਂ ਚੱਲਦੇ ਆ।
ਹਾਂਜੀ, ਦੋਵੇਂ ਚੱਲਦੇ ਵੀਰ।
ਠੀਕ ਹੈ ਜੀ। ਤੇ ਚਾਰ ਵਹਿੜਾਂ?
ਹਾਂਜੀ, ਚਾਰ ਵਹਿੜਾਂ ਵੀਰ ਜੀ, ਇੱਕ ਗੱਭਣ, ਤਿੰਨੇ ਸੂਈਆਂ ਬਸ।
ਠੀਕ ਹੈ, ਠੀਕ ਹੈ। ਕਿੰਨੇ ਕੁ ਪਲੱਸ ਤੋਂ ਕਿੰਨੇ ਤੱਕ ਦੁੱਧ ਦੀ ਐਫ ਡੀ ਆ?
ਵੀਰ ਜੀ 12-13 ਕਿਲੋ ਤੋਂ ਸਟਾਰਟਿੰਗ ਆ ਤੇ ਜਿਹੜੀ ਬੋਲੇ ਦੇ ਚੱਲਣ ਦੀ 22-23 ਕਿਲੋ ਬੋਲੇ ਤੱਕ ਚੱਲਣ ਦੀ।
22-23 ਕਿਲੋ ਬੋਲਾ ਤਿਆਰ ਹੈ ਨਾ?
ਹਾਂਜੀ, ਤਿਆਰ।
30 ਪਲੱਸ ਕਰ ਜੂ।
ਹਾਂਜੀ ਵੀਰ ਜੀ, 30 ਤੋਂ 35 ਤੱਕ ਚੱਲੂਗੀ।
ਠੀਕ ਹੈ ਬਾਈ ਨਿਸ਼ਾਨ, ਇਹ ਸੂਆ ਕਿੰਨਵਾਂ ਆ ਗਈ?
ਇਹ ਵੀਰ ਜੀ ਪਹਿਲਣ ਆ ਜੀ ਵੱਛੀ ਤੇ ਮੂੰਹ 6 ਦੰਦ।
ਠੀਕ ਆ। ਦੰਦਾਂ ਜੀ ਆ? ਕਿੰਨੇ ਦੰਦ ਆ?
6 ਜੀ।
6 ਦੰਦ, ਛਿੱਗੀ ਹੋ ਗਈ ਸੱਜਣੋ ਹਨਾ।
ਹਾਂਜੀ, ਛਿੱਗੀ ਹੋ ਗਈ।
ਤੇ ਆਹ ਬੱਚਾ ਆ ਗਿਆ, ਬੱਚਾ ਆ ਗਿਆ ਮੇਲ ਕਾਫ।
ਇਹ ਬੱਚਾ ਹੀ ਬੱਚਾ ਇਹਦੇ ਹਾਂਜੀ
ਤੇ ਤੋਰਾ ਕਰਾਈਏ ਖੋਲ ਕੇ ਚੈੱਕ।
ਹਾਂਜੀ ਵੀਰ ਆ ਮੰਨੇ ਵੀਰ।
ਲਓ ਜੀ ਸੱਜਣੋ, ਪਹਿਲਾ ਸੂਆ ਵੱਛੀ, ਥਣ ਥੁਣ ਬਹੁਤ ਸੋਹਣਾ ਲੱਗਾ ਤੇ ਮੁੱਠੀ ਵਾਲਾ ਥਣ ਪੂਰਾ ਬਣ ਜਾਂਦਾ।
ਹਾਂਜੀ ਹਾਂਜੀ ਸੰਧੂ।
ਠੀਕ ਹੈ, ਮੁੱਠੀ ਵਾਲਾ ਥਣ ਪੂਰਾ ਬਣ ਜਾਂਦਾ ਤੇ ਪਲੂਣ ਹੀ ਆ ਪਹਿਲਾ ਸੂਆ ਤੇ ਡੱਬੀ ਆ ਗਰਮੀ ਵਾਲੀ ਕ੍ਰੋਸ। ਠੀਕ ਹੈ ਜੀ। ਲਓ ਜੀ, ਕੱਦ ਕੁੱਦ ਠੀਕ ਆ। ਲਓ ਜੀ, ਲਾਇਓ ਜੀ, ਲਾਇਓ ਵੀਰ, ਮੋੜ ਲਿਆਓ। ਲਓ ਜੀ, ਕਰੋ ਚੈੱਕ।
ਜਿੰਨੀ ਵੀ ਹੈਗੀ ਆ ਸੰਧੂ ਸਾਹਿਬ ਸਾਫ ਸੁਥਰੀ ਆ, ਸਾਫ ਸੁਥਰੀ ਆ।
ਹਾਂ ਨਹੀਂ, ਪੂਰੀ ਵੈੜ ਸੋਹਣੀ ਆ।
ਹਾਂਜੀ, ਜਿੰਨੀ ਵੀ ਆ ਸਾਫ ਸੁਥਰੀ ਆ।
ਮੌਕੇ ਦਾ ਦੁੱਧ ਕਿੰਨਾ ਰੈਡੀ ਪੱਕਾ ਏ?
ਇਹ ਥੱਲੇ ਵੀਰ ਜੀ 12 ਕਿਲੋ।
12 ਕਿਲੋ ਮੌਕੇ ਦਾ ਦੁੱਧ ਪੱਕਾ ਨਾ।
ਹਾਂਜੀ, ਸੂਈ ਨੂੰ ਵੀਰ ਜੀ 8-7 ਦਿਨ ਹੋ ਗਏ ਜੀ।
ਠੀਕ ਆ, 10 ਦਿਨ ਹੋ ਗਏ ਆ।
ਹਾਂਜੀ, ਆਹ ਬੱਚਾ। ਹਾਂਜੀ ਹਾਂਜੀ,
ਠੀਕ ਆ। ਤੇ ਕੀਮਤ ਦੀ ਗੱਲ ਕਰੀਏ ਕਿੰਨੇ ਕੁ ਦੀ ਦੇ ਦਈਏ? ਬਿਲਕੁਲ ਜਾਇਜ਼, ਇੱਕੋ ਫਿਕਸ ਰੇਟ ਕਰ ਦਿਓ।
ਦੇ ਦਈਏ ਵੀਰ ਜੀ 35,000 ਦੀ।
ਨਹੀਂ ਜਾਇਜ਼ ਕਰ ਦਿਓ,
ਦੋ ਛੱਡ ਦਿੰਨੇ ਆ, 33 ਦੇ ਦਈਏ, 32 ਦੇ ਦਿੰਨੇ।
ਹੋਰ ਹਜ਼ਾਰ ਛੱਡ ਦਿਓ। ਠੀਕ ਆ।
ਹਾਂਜੀ
ਤੇ ਜਰਸੀ ਆ ਗਈ ਕ੍ਰੋਸ ਹਨਾ, ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਹਾਂਜੀ, ਜਰਸੀ ਕ੍ਰਾਸ ਚ ਵੀਰ ਜੀ। ਇਹਨੂੰ ਸੂਈ ਨੂੰ ਵੀਰ ਜੀ ਹੋ ਗਏ 6-7 ਦਿਨ, ਨਾੜੂ ਤੇ ਬੱਚਾ, ਉਹ ਪਿੱਛੇ ਲਾਲ ਬੱਚਾ ਜੀ।
ਠੀਕ ਆ, ਵੱਛਾ ਤੇ ਵੱਛੀ।
ਹਾਂਜੀ, ਬੱਚਾ ਹੀ ਬੱਚਾ।
ਤੇ ਬੌਲਾ ਕਿੰਨਾ?
ਬੋਲਾ ਇਸ ਲਈ ਵੀਰ ਜੀ ਲਾ ਲਓ ਤੁਸੀਂ 12 ਤੋਂ ਪਲੱਸ ਹੀ ਹੋਊਗਾ, 13 ਹੋ ਜੇ 12 ਜੇ ਖੋਲ ਪੰਨੇ ਵੀਰ।
ਠੀਕ ਆ। ਆਹ ਬੱਚਾ ਖੁੱਲ ਕੇ ਤੋਰਾ ਕਰਾਈਏ ਜੇ ਕਹਿੰਦਾ ਵੀ ਸੱਜਣੋ, ਆਹ ਬੱਚਾ ਜੀ ਤੇ ਦੂਜਾ ਸੂਆ, ਇਹ ਵੀ ਕ੍ਰੋਸ ਆ ਗਈ।
ਹਾਂਜੀ ਹਾਂਜੀ, ਕਰਮ ਵਾਲੀ ਸੰਧੂ ਸਾਹਿਬ, ਉਹ ਵੀਰ ਜੀ ਜਿੱਡੀ ਹੈਗੀ ਸੀ ਨਾ, ਉਹ ਤੋਂ ਦੂਣਾ ਇਹਨੇ ਬੱਚਾ ਦਿੱਤਾ।
ਹਾਂ ਪਲਿਆ ਬੱਚਾ ਹਨਾ ਦਿੱਤਾ ਨੇ।
ਹਾਂਜੀ, ਬੱਚਾ ਬਹੁਤ ਪਲਿਆ ਦਿੱਤਾ ਵੇਖੋ ਬੱਚਾ ਵੇਖੋ।
ਠੀਕ ਹੈ, ਥਣ ਬੜਾ ਸੋਹਣਾ ਲੱਗਾ, ਚਵਾਈ ਵੀ ਚੰਗੀ ਹੋਊਗੀ।
ਹਾਂਜੀ ਹਾਂਜੀ, ਚਵਾਈ ਬਿਲਕੁਲ ਇੱਕ ਨੰਬਰ ਜੀ।
ਲੋ ਜੀ ਸੱਜਣੋ, ਚਵਾਈ ਵੀ ਓਕੇ ਆ, 12-13 ਕਿਲੋ ਦੁੱਧ ਤੋਂ ਸਟਾਰਟਿੰਗ ਆ ਤੇ ਜਰਸੀ ਕ੍ਰਾਸ ਆ। ਠੀਕ ਹੈ ਜੀ।
ਬਾਕੀ ਇਹ ਵੀ ਗਰਮੀ ਵਾਲੀ ਵੈੜ ਆ ਜੀ, ਵੀ ਗਰਮੀ ਵਾਲੀ ਵੈੜ ਆ ਜੀ।
ਹਾਂ, ਗਰਮੀ ਵਾਲੀ ਆ, ਕ੍ਰਾਸ ਅੰਗ ਦੇ ਵਿੱਚ ਆ, ਵਾਰ-ਵਾਰ ਬੇਨਤੀ ਕਰਦੇ ਆ।
ਹਾਂਜੀ ਹਾਂਜੀ
ਠੀਕ ਹੈ ਜੀ, ਥਣ ਬੜਾ ਸੋਹਣਾ ਲੱਗਾ ਕੰਮ ਦਾ।
ਹਾਂਜੀ ਹਾਂਜੀ, ਪੂਰਾ ਹੱਥੀ ਚਵਾਈ ਵਾਲਾ ਥਣ ਆ ਜੀ, ਪੂਰਾ ਹੱਥੀ ਚਵਾਈ ਵਾਲਾ ਥਣ ਆ।
ਥਣ ਬਹੁਤ ਚੰਗਾ ਜੀ।
ਤੇ ਇਹਦਾ ਰੇਟ ਕਿੰਨਾ ਕਰ ਦਈਏ?
ਇਹਦਾ ਵੀਰ ਜੀ ਕਰ ਦਈਏ 55,000 ਰੁਪਇਆ।
55।
ਗਰਮੀ ਵਾਲੀ ਵਹਿੜ ਆ ਜੀ, ਬਾਕੀ ਜ਼ਿਆਦਾ ਨਹੀਂ, ਆਪਾਂ ਤਾਂ 16 17 ਕਿਲੋ ਦੁੱਧ ਚਵਾ ਜੂਗੀ।
ਜੈਸ ਨੋ ਕਰ ਦੋ, ਫਿਕਸ ਜੈਸ ਨੋ ਹੀ ਕਰ ਦੋ,
ਦੋ ਛੱਡ ਦਿੰਨੇ 55 ਜੀ।
ਪੂਰੇ 50 ਹੀ ਕਰ ਦਈਏ, ਜਾਣ ਦਈਏ ਹਨਾ।
ਚਲੋ ਕਰ ਦਿੰਨੇ, ਤੁਹਾਡੇ ਕਹਿਣ ਤੇ ਕਰ ਦਿੰਨੇ ਆ ਵੀਰ ਜੀ ਉਦਾਂ ਤੇ।
ਠੀਕ ਹੈ, ਪੂਰੇ 50,000 ਦੀ ਸੱਜਣੋਂ ਮਿਲ ਜੂਗੀ।
ਪਹਿਲੀ ਆਪਣੀ ਵੀਡੀਓ ਆ, ਮਾਨ ਤਾਨ ਤੁਸੀਂ ਕਰਾਈ ਜਾਓ ਜੋ ਕਰਾਉਣਾ, ਕੋਈ ਗੱਲ ਨਹੀਂ।
ਹਾਂ, ਤੇ ਵੈੜ ਚੰਗੀ ਆ, ਸੋਹਣੀ ਆ, ਤੇ ਖਰੀਦ ਲਿਓ ਜਿਹਦੇ ਦਿਲ ਨੂੰ ਲੱਗ ਗਈ।
ਹਾਂਜੀ ਹਾਂਜੀ ਹਾਂਜੀ, ਥਣ ਵੀ ਪੂਰਾ ਮੁੱਠੀ ਵਾਲਾ ਵੀਰ ਜੀ ਉਹਦਾ।
ਇਹ ਠੀਕ ਆ। ਤੀਜੇ ਨੰਬਰ ਤੇ ਇਹ ਗੱਭਣ ਆ, ਇਹ ਚੰਗੀ ਸੋਹਣੀ ਕੱਢ ਲਿਆਂਦੀ ਹਨਾ।
ਹਾਂਜੀ, ਇਹ ਵੀਰ ਜੀ ਗੱਭਣ ਆ। ਇਹਦਾ ਵੀਰ ਜੀ ਪਹਿਲੇ ਸੂਏ ਦਾ ਰਿਕਾਰਡ ਜਿਹੜਾ 25 ਪਲੱਸ ਦਾ।
ਠੀਕ ਆ, 25 ਪਲੱਸ ਸਮਾਂ ਜ਼ਰੂਰ ਹੈ ਜੇ 10-12 ਦਿਨ ਦਾ ਪਿਆ।
ਹਾਂਜੀ, 25 ਪਲੱਸ। ਸਮਾਂ ਵੀਰ ਜੀ ਖੁੱਲੇ ਡੁੱਲੇ ਦਿਨ ਲੈ ਜੂ।
ਰਿਕਾਰਡ ਤੱਕ ਭਾਜੀ ਦਿੱਤਾ ਫਾਰਮ ਚੋਂ ਵੱਛੀ ਲਈ, ਰਿਕਾਰਡ ਤੱਕ ਵੱਛੀ ਦਾ ਦਿੱਤਾ ਜੀ ਉਹਨਾਂ।
ਹਾਂਜੀ, 25 ਕਿਲੋ।
ਅੱਛਾ, ਕਿੰਨਾ ਦੁੱਧ ਭਰਿਆ?
25 ਪਲੱਸ ਭਰਿਆ ਜੀ ਪਹਿਲਾਂ ਨੇ।
25 ਪਲੱਸ ਦੁੱਧ ਹਨਾ।
ਹਾਂਜੀ, 25 ਪਲੱਸ ਦਿੱਤਾ ਪਹਿਲਾਂ ਨੇ।
ਕਰ ਜੂਗੀ, ਵੈੜ ਸੋਹਣੀ ਆ। ਇਹਨੂੰ ਕੀ ਆਂਦਾ ਜੀ?
ਹਾਂਜੀ,
ਬਾਕੀ ਕੱਦ ਵਜਨ ਫੁੱਲ ਲੋਡ ਆ ਸੱਜਣੋ, ਜੰਮੀ ਭਲੀ ਆ।
ਵੇਖੋ ਬੂਥੀ ਵੇਖੋ ਕਿੱਡੀ ਸੋਹਣੀ ਲੱਗੀ। ਕੰਨੀਆਂ ਵਾਲੇ ਦੰਦ ਵੀਰ ਜੀ ਇਹਨੇ ਵੀ ਨਹੀਂ ਚੁੱਕੇ ਹਲੇ,
ਬਾਕੀ ਬਰੀਡ ਵਾਲੀ ਵੱਛੀ ਉਹੋ ਜੀ ਸਮਝੀ ਨਹੀਂ।
ਸਭ ਬਰੀਡ ਵਾਲੀ ਆ, ਬਦਾਮ ਦੀ ਗਿਰੀ ਵਰਗੀ ਆ ਨਾ, ਪਿਓਰ ਚਿੱਟੀ ਸਫੈਦ
ਬਰਾਬਰ ਨਹੀਂ ਕੀਤੇ ਕੰਨੀਆਂ ਵਾਲੇ ਦੰਦ ਇਹਨੇ ਵੀ।
ਉਹ ਕੋਲੇ ਪਰੇ ਹੋ ਜੀ, ਡੰਗਰ ਆਉਣ ਡਿਆ ਜੀ।
ਤੇ ਕ੍ਰੋਸ ਅੰਗ ਆ। ਠੀਕ ਹੈ, ਗਰਮੀ ਵਾਲੀ ਆ, ਉਹ HF ਨਹੀਂ ਆ ਕਿ ਜਿਹੜੀ ਘਰਕੀ ਜਾਊਗੀ। ਬਾਕੀ ਲਾਲ ਲੂੜ ਚੰਗੇ ਪਏ, ਮੋੜ ਲਿਓ।
ਤੁਹਾਨੂੰ ਦੱਸਿਆ ਪਹਿਲਾਂ ਨੇ ਕਰਮ ਵਾਲੀ ਨੇ 25 ਪਲੱਸ ਚਲਾਇਆ। ਬਾਕੀ ਇੱਧਰ ਦੇਖੋ ਜੀ, ਬਿਲਕੁਲ ਸੀਲ ਠੰਡੀ ਹੈ ਜੀ।
ਹਾਂ, ਵਾਹ ਜੀ ਵਾਹ, ਮੈਂ ਨਾ ਪੂਰੀ ਕਮਾਲ ਕਰੀ ਫਿਰਦੀ ਇਹਦੇ, ਬਣ ਜਾਊ ਪੂਰੀ ਹਨਾ।
ਹਾਂਜੀ ਜੀ ਹਾਂਜੀ, ਇੱਕ ਹਫਤਾ ਟਾਈਮ ਪੂਰਾ ਹੁੰਦਾ ਜੀ ਇਹ ਵੀ।
ਇੱਕ ਹਫ਼ਤਾ ਬਾਕੀ ਪਿਆ।
ਹਾਂਜੀ ਹਾਂਜੀ, ਅੱਜ ਹੈਗੀ 13 ਤਰੀਕ ਜੀ, 17 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ ਇਹ।
ਠੀਕ ਹੈ। ਆਹ 13 ਜੀ।
ਤੇ ਬਾਕੀ ਬੱਚੀ ਦਿਨ ਵੱਧ ਲੈ ਜੂਗੀ।
ਰਾਜੀ ਰੂਜੀ ਬੜੀ ਆ ਜੀ, ਪੂਰੀ ਰਾਜੀ ਆ, ਪੂਰੀ ਬਰੀਡ ਵਾਲੀ ਵੱਛੀ ਆ।
ਹਾਂ, ਰਾਜੀ ਪੂਰੀ ਆ, ਲਹੂ ਪਿੱਤ ਚ ਆ।
ਕਿ ਫਾਰਮਰ ਵੀਰ ਨੇ ਪਾਉਣੀ ਹੋਵੇ ਚੰਗੀ ਬਰੀਡ ਵਾਲੀ ਤੇ ਚੰਗੀ ਆ ਵੀਰ ਜੀ।
ਹਾਂ, ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ ਅੱਜ ਦੇ ਹਿਸਾਬ ਨਾਲ?
ਬਾਕੀ ਠੰਡੀ ਠੁੰਡੀ ਵੀ ਚੰਗੀ ਆ। ਵੀਰ ਜੀ 85,000 ਦੀ ਦੇ ਦਈਏ, ਦੋ ਛੱਡਾਂਗੇ ਵੀਰ ਜੀ 85 83,000 ਦੇ ਦਾਂਗੇ।
ਫਿਕਸ ਜੈਸ ਨੋ ਕਿੰਨੇ ਦੀ ਕਰ ਦਈਏ? ਪੂਰੇ 80 ਦੀ ਕਰ ਦਈਏ?
ਨਹੀਂ ਵੀਰ ਜੀ ਹੁੰਦੀ, ਨਹੀਂ ਹੁੰਦੀ ਮੰਨੋ,
ਕਰ ਦਈਏ, ਜਾਣ ਦੋ, ਜਾਣ ਦੋ, ਕੁਛ ਨਹੀਂ ਹੁੰਦਾ, ਵੇਚਣੇ ਵਿੱਚ ਆਉਣੀ ਹੁੰਦੀ ਅਗਲਿਆਂ ਨੇ, ਪਿਆਰ ਮੁਹੱਬਤ ਬਾਹਰਾ ਕਰਦੇ ਆ, ਕੁਛ ਨਹੀਂ ਹੁੰਦਾ, ਜਾਣ ਦੋ, ਇੱਕ ਨਾ ਕੀ ਹੋਣਾ ਹਜ਼ਾਰ 2000 ਨਾਲ।
ਨਹੀਂ ਵੀਰ ਜੀ ਫਿਰ ਵੇਚਣੀ ਵਿਚਾਉਣੀ ਹੁੰਦੀ ਭਾਜੀ, ਬਾਹਰ ਬਾਲਾ ਮਾਲ ਤਿੱਖਾ ਆ ਜੇ। ਚਲੋ ਦੇਤੀ ਵੀਰ ਜੀ ਤੁਹਾਡੇ ਕਹਿਣ ਤੇ।
ਠੀਕ ਹੈ ਜੀ। ਤੇ ਆਹ ਬਿਲਕੁਲ ਤਾਜ਼ੀ ਸੂਈ ਆ ਨਾ, ਗਿੱਲਾ ਨਾੜੂ ਆ।
ਹਾਂਜੀ, ਤਾਜੀ ਸੂਈ ਵੀਰ ਜੀ।
ਕਿੰਨਾ ਬੌਲਾ ਰੈਡੀ ਆ?
ਵੀਰ ਜੀ ਇਸ ਵੇਲੇ 23 ਕਿਲੋ ਬੋਲਾ ਰੈਡੀ ਆ।
ਬੱਚਾ ਤੇ ਵੱਛੀ ਆਈ ਮਗਰ।
ਬੱਚਾ ਵੀਰ ਜੀ ਕੱਲ ਦੀ ਸੂਈ ਆ ਸ਼ਾਮ ਦੀ।
ਵਾਹ ਜੀ ਵਾਹ, ਬੜੀ ਜਾਂਚ ਕੁਆਲਿਟੀ ਚ ਨਾ ਬੱਚਾ ਨੇ ਪਾਇਆ।
ਹਾਂਜੀ ਹਾਂਜੀ, ਪੂਰਾ ਕੁਆਲਿਟੀ ਬੱਚਾ ਇਧਰੋਂ, ਜੇ ਕਿਤੇ ਬੱਚੀ ਹੁੰਦੀ ਤੇ ਕਾਹਨੂੰ ਗੱਲਾਂ।
ਤੇ ਹਾਂ, 23 ਕਿਲੋ ਬੌਲਾ, 23 ਕਿਲੋ ਸੱਜਣੋ ਮੌਕੇ ਦਾ ਕੱਲ ਸੂਈ ਆ।
ਹਾਂਜੀ, 23 ਕਿਲੋ ਬੋਲਾ ਵੀਰ ਜੀ। ਕਰਮ ਵਾਲੀ ਤਾਂ ਤੁਰਿਆ ਨਹੀਂ ਜਾਂਦਾ, ਆਪਣਾ ਲੇਵਾ ਲੈ ਕੇ ਜੀ ਵੇਖੋ।
ਵਾਹ ਜੀ ਵਾਹ, 30 ਪਲੱਸ ਦੁੱਧ ਜਿਹੜਾ ਬੜੇ ਆਰਾਮ ਨਾਲ ਪਾਊਗੇ ਬਾਈ ਕਹਿੰਦਾ।
ਹਾਂਜੀ,
ਤੇ ਨਾੜਾਂ ਨੂੜਾਂ ਵੇਖੋ ਹਵਾਨੇ ਦੇ ਕਿਵੇਂ ਬਿਜਲੀ ਘਰ ਬਣਾਈ ਬੈਠੀ ਕਰਮਾਂ ਵਾਲੀ। ਲਓ ਜੀ,
ਬੱਚਾ ਲੈ, ਬੱਚੇ ਤੋਂ ਬਿਨਾਂ ਨਹੀਂ ਵੀਰ ਜੀ ਤੁਰਦੀ, ਇਹ ਬੱਚੇ
ਇੱਕੋ ਮਿੰਟ
ਠੀਕ ਹੈ ਜੀ, ਤਾਜ਼ੀ ਸੂਈ ਆ ਨਾ, ਚਵਾਈ ਓਕੇ, ਫੇਸ ਕੁਆਲਿਟੀ ਮੁਖੜਾ ਮਖੜਾ ਕਰਾ ਵਿਖਾਓ ਮਗਰ।
ਤੋਂ ਬਿਨਾਂ ਨਹੀਂ ਤੁਰਦੀ। ਹਾਂਜੀ, ਬੱਚੇ ਤੋਂ ਬਿਨਾਂ ਨਹੀਂ ਤੁਰਦੀ। ਬਿਲਕੁਲ ਇੱਕ ਨੰਬਰ ਸਮਝੋ, ਮੋਗਾ ਲੱਗਾ ਜੀ।
ਛੱਡ ਦੇ ਓਏ,
ਹਾਂਜੀ, ਮੋਗਾ ਲੱਗਾ ਚਵਾਈ ਕਰਮ ਵਾਲੀ ਨੂੰ ਗੇ।
ਲਓ ਜੀ,
ਛੱਡ ਦੇ ਸਰਵੇ ਦੇ ਵੀਰ।
ਲੈ ਜਾਓ, ਤੋਰਾ ਕਰਾ ਦਿਓ ਚੈੱਕ।
ਲਓ ਜੀ,
ਕੱਦ ਲੋਡ ਦੀ ਫੁੱਲ ਸੱਜਣੋਂ ਵੱਡੀ ਆ, ਛੋਟੀ ਮੋਟੀ ਨਹੀਂ ਆ। ਮਹਿੰਦਰਾ ਗੱਡੀ 'ਚ ਜਾਊਗੀ ਇਕੱਲੀ, ਜਿੱਦਾਂ ਨੂੰ ਵਜਨ ਲੋਡ ਲੱਗਾ ਹੈ।
ਲਓ ਜੀ। ਤੇ ਪੂਰੀ ਸੋਹਣੀ ਆ ਵੈੜ, ਜਾਤ ਪਾਤ ਵਾਲੀ ਆ। ਲਓ ਜੀ।
ਬਾਕੀ ਇਹ ਆ ਵੀ ਬਿਨਾਂ ਵੰਗੇ ਤੋਂ ਚਵਾਈ ਜੇ।
ਠੀਕ ਹੈ ਜੀ। ਨਹੀਂ, ਠੰਡੀ ਹੋਊਗੀ ਹਨਾ, ਜਾਤ ਕੁਆਲਿਟੀ ਆ ਨਾ, ਨਸਲ ਵਾਲੀ ਆ।
ਹਾਂਜੀ, ਬਿਨਾਂ ਵੰਗੇ ਤੋਂ। ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਕੋਈ ਚੱਕਰ ਨਹੀਂ ਜੀ ਹੈਗਾ। ਲਓ ਜੀ, ਜੋ ਮਰਜ਼ੀ ਕਰੀਏ ਦੇਖੋ ਜੀ।
ਹਾਂ, 23 ਕਿਲੋ ਬੌਲਾ ਮੌਕੇ ਦਾ।
ਵੀਰ ਜੀ, ਪਹਿਲੇ ਸੂਏ ਦਾ ਰਿਕਾਰਡ ਜਿਹੜਾ 35 ਪਲੱਸ ਦਾ ਏ।
ਲਓ ਜੀ, ਦੇਖੋ, ਭਾਵੇਂ ਜਿੱਦਾਂ ਮਰਜ਼ੀ ਲਓ।
ਪਹਿਲੇ ਸੂਏ ਦਾ
ਹਾਂਜੀ, 35 ਪਲੱਸ ਦਾ ਰਿਕਾਰਡ ਜੇ ਪਹਿਲੇ ਲਓ ਜੀ।
ਹਾਂਜੀ, 35 ਪਲੱਸ ਦਾ।
35 ਪਲੱਸ ਦੁੱਧ ਦਾ ਪਾਇਆ ਹਨਾ। ਲਓ ਜੀ, ਲੈ ਜਾਓ ਅੱਗੇ।
ਫੰਗ ਆ ਗਈ, ਮਾਰ ਦੇਣਾ ਦੋ ਹੋਰ।
ਤੇ ਰੇਟ ਦੀ ਗੱਲ ਕਰੀਏ ਤੇ ਹੁਣ ਕਿੰਨਾ ਦੀ ਦੇ ਦਈਏ ਆਪਾਂ?
ਵੀਰ ਜੀ, 1.5 ਦੀ।
1.5।
ਹਾਂਜੀ।
ਤੇ ਫਿਕਸ ਲਾਸਟ ਵਾਲਾ ਪੀਸ ਫਿਕਸ ਕਰ ਦਿਓ ਇੱਕੋ ਹੀ।
ਵੀਰ ਜੀ, ਇਹ ਚੋਂ 2000 ਰੁਪਇਆ ਛੋੜ ਕਰਾਂਗੇ।
ਪੂਰੇ ਲੱਖ ਦੀ ਕਰ ਦਿਓ ਮਾਰ ਕੇ ਥਾਪੀ ਫਿਕਸ।
ਨਹੀਂ, ਥਾਪੀ ਦੇ ਵੀਰ ਜੀ ਲਓ ਮਾਰਦਾ ਏ, ਪਰ ਪਹਿਲੀ ਵੀਡੀਓ ਤੁਸੀਂ ਮਾਨਤਾਨ ਬੜਾ ਹੀ ਕਰਾਤਾ ਜੇ।
ਕੋਈ ਗੱਲ ਨਹੀਂ, ਬੜਾ ਪਿਆਰ ਕਰਦੇ, ਮਾਨਤਾਨ ਹੋਊਗੇ ਤੇ ਉੱਡਦੀਆਂ ਜਾਣਗੀਆਂ।
ਦੇ ਦਾਂਗੇ ਲੱਖ ਦੀ ਵੀ।
ਬਾਕੀ ਇਹ ਵੀ ਸੰਧੂ ਸਾਹਿਬ, ਸਾਡੇ ਨਾਲ ਦਾ ਰੇਟ ਨਹੀਂ ਤੁਹਾਨੂੰ ਕਦੋਂ ਲੱਭੂਗਾ।
ਠੀਕ ਹੈ ਜੀ, ਠੀਕ ਹੈ ਜੀ। ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ
ਸਾਡੇ ਨਾਲ ਦਾ ਰੇਟ ਨਹੀਂ ਤੁਹਾਨੂੰ ਕਦੋਂ ਲੱਭੂਗਾ।
ਬਾਕੀ ਠੰਡੀ ਸੀਲੀ ਬੜੀ ਵੀਰ ਜੀ, ਬੈਡ ਫਾਰਮ ਵਾਲੀ ਵਾਲੇ ਪਰ ਹੈਗਾ ਕੰਮ ਘਰ ਵਾਲੇ ਹੀ ਆ, ਇੱਧਰ ਦੇਖੋ।
ਲੈ ਜਾਓ। ਹਾਂ ਬਾਈ, ਨਿਸ਼ਾਨ ਤੋਂ। ਠੀਕ ਹੈ ਜੀ, ਵਾਹ ਜੀ ਵਾਹ।
ਸੀਲੀਆਂ ਵੇਖੋ।
ਠੀਕ ਹੈ ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।